ਯੁੱਧ ਨਸ਼ਿਆਂ ਵਿਰੁੱਧ ਜੋ ਸਰਕਾਰ ਵੱਲੋਂ ਮੁਹਿੰਮ ਵਿੱਢੀ ਗਈ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਜ਼ਿਲ੍ਹਾ ਫਰੀਦਕੋਟ ਦੇ ਐਸਐਸਪੀ ਪ੍ਰਿਗਿਆ ਜੈਨ ਦੀਆਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਜ਼ਿਲ੍ਹਾ ਫਰੀਦਕੋਟ ਦੇ ਡੀਐਸਪੀ ਸਰਦਾਰ ਤਰਲੋਚਨ ਸਿੰਘ ਭੁੱਲਰ ਸਾਦਿਕ ਥਾਣੇ ਵਿਖੇ ਪਹੁੰਚੇ। ਉੱਥੇ ਉਹਨਾਂ ਨੇ ਪੰਚਾਇਤ ਦੇ ਨਾਲ ਅਤੇ ਮੋਹਤਬਰ ਬੰਦਿਆਂ ਦੇ ਨਾਲ ਮੀਟਿੰਗ ਕੀਤੀ ਥਾਣੇ 'ਚ। ਤਾਂ ਇਸ ਦੌਰਾਨ ਥਾਣਾ ਸਾਦਿਕ ਦੇ ਮੁੱਖ ਅਫਸਰ ਨਵਦੀਪ ਭੱਟੀ ਅਤੇ ਡੀਐਸਪੀ ਤਰਲੋਚਨ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜੋ ਕੁਝ ਨੌਜਵਾਨ ਨਸ਼ਿਆਂ ਦੀ ਦਲਦਲ ਵਿੱਚ ਧੱਸ ਚੁੱਕੇ ਹਨ ਅਤੇ ਉਹਨਾਂ ਨੂੰ ਨਸ਼ਾ ਛੱਡਣਾ ਚਾਹੁੰਦੇ ਅਤੇ ਨਸ਼ਿਆਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਤੇ ਉਹਨਾਂ ਦਾ ਮਾਂ ਪਿਓ ਅਤੇ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਕਿਉਂਕਿ ਅਸੀਂ ਉਹਨਾਂ ਦਾ ਕਿਸੇ ਹਸਪਤਾਲ ਦੇ ਵਿੱਚੋਂ ਜਾਂ ਕਿ ਸਰਕਾਰੀ ਥਾਂ ਤੋਂ ਉਹਨਾਂ ਦਾ ਇਲਾਜ ਕਰਵਾ ਕੇ ਉਹਨਾਂ ਦੇ ਮਾਪਿਆਂ ਨੂੰ ਵੀ ਸੁੱਖ ਚੈਨ ਦਾ ਸਾਹ ਮਿਲੇ। ਨਸ਼ਿਆਂ ਨੂੰ ਛੱਡ ਕੇ ਤੇ ਸਾਨੂੰ ਖੇਡਾਂ ਪਾਸੇ ਧਿਆਨ ਦੇਣਾ ਚਾਹੀਦਾ। ਤੁਸੀਂ ਦੇਖ ਰਹੇ ਹੋ KSK News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਸਾਦਿਕ ਤੋਂ ਏਅਰਪੋਰਟ। ਹਾਂਜੀ ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ। ਭੁੱਲਰ ਸਾਹਿਬ, ਜੋ ਅੱਜ ਤੁਸੀਂ ਮੀਟਿੰਗ ਕੀਤੀ ਹੈ, ਇਹ ਕਿਸ ਸੰਬੰਧ ਵਿੱਚ ਮੀਟਿੰਗ ਰੱਖੀ ਸੀ ਤੇ ਕੀਤੀ ਹੈ?
ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਹੋਈ, ਉਸ ਦੇ ਸੰਬੰਧ ਵਿੱਚ ਜਿਹੜੀਆਂ ਵੀਡੀਸੀ ਕਮੇਟੀਆਂ ਗਠਿਤ ਕੀਤੀਆਂ ਗਈਆਂ ਨੇ ਪਿੰਡਾਂ ਦੇ ਵਿੱਚ, ਇਹ ਕਮੇਟੀਆਂ ਨੂੰ ਹੁਣ ਅਸੀਂ ਪੁਲਿਸ ਤੇ ਕਮੇਟੀਆਂ ਆਪਸ 'ਚ ਤਾਲਮੇਲ ਕਰਕੇ ਅਸੀਂ ਇੱਥੇ ਸਲਾਹ ਮਸ਼ਵਰਾ ਕਰਦੇ ਹਾਂ ਵੀ ਇਹਨਾਂ ਜਿਹੜੇ ਨਸ਼ੇ ਦੇ ਬੱਚੇ ਲੱਗ ਚੁੱਕੇ ਨੇ ਜਾਂ ਜਿਹੜੇ ਪਿੰਡਾਂ ਦੇ ਵਿੱਚ ਕੋਈ ਨਸ਼ਾ ਵੇਚਣ ਵਾਲੇ ਨੇ, ਉਹਨਾਂ ਨੂੰ ਅਸੀਂ ਕਿਵੇਂ ਨੱਥ ਪਾਉਣੀ ਹੈ। ਅਸੀਂ ਉਸ ਦੇ ਇਸ ਸੰਬੰਧੀ ਵਿਚਾਰ ਵਟਾਂਦਰਾ ਕੀਤਾ। ਜਿਹੜੀਆਂ ਕੋਈ ਸਾਡੇ ਕੋਲ ਕੋਈ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀਆਂ ਨੇ ਤੇ ਉਹ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਹੜੀਆਂ ਕੋਈ ਸਾਨੂੰ ਇਹਨਾਂ ਦੀ ਸਹਿਯੋਗ ਚਾਹੀਦਾ ਹੈ ਕਮੇਟੀਆਂ ਦਾ, ਤੇ ਉਹ ਉਹਨਾਂ ਨਾਲ ਗੱਲਬਾਤ ਕੀਤੀ ਗਈ। ਇਹ ਅਸੀਂ ਹੁਣ ਜਿਹੜਾ ਵੀਡੀਸੀ ਕਮੇਟੀਆਂ ਦੇ ਰਾਹੀਂ ਅਸੀਂ ਜਿਹੜਾ ਇਹ ਸਾਨੂੰ ਕੋਈ ਇਹਨਾਂ ਦੇ ਵਿੱਚ ਜਿਹੜੇ ਮੈਂਬਰ ਸਾਹਿਬਾਨ ਬਣੇ ਨੇ ਤੇ ਉਹਨਾਂ ਨਾਲ ਤਾਲਮੇਲ ਕਰਕੇ ਅਸੀਂ ਜਿਹੜੀਆਂ ਵੱਖਰੀਆਂ ਲਿਸਟਾਂ ਤਿਆਰ ਕਰਾਂਗੇ, ਕਿਹੜਾ ਨਸ਼ਾ ਕਰਦਾ ਹੈ ਤੇ ਕਿਸ ਲੈਵਲ ਦਾ ਕਰਦਾ ਹੈ ਤੇ ਕਿਹੜੇ ਨਸ਼ਾ ਵੇਚਣ ਵਾਲੇ ਪਿੰਡ 'ਚ ਕਿਹੜੇ ਨੇ, ਉਹ ਉਸ 'ਤੇ ਅਸੀਂ ਗੌਰ ਕੀਤਾ। ਹੁਣ ਜਿਹੜਾ ਅਸੀਂ ਵਿਚਾਰ ਵਟਾਂਦਰਾ ਕੀਤਾ ਹੈ ਤੇ ਇਸੇ ਤਰ੍ਹਾਂ ਹੀ ਅਸੀਂ ਟਾਈਮ ਟੂ ਟਾਈਮ ਇਹਨਾਂ ਕਮੇਟੀਆਂ ਨਾਲ ਅਸੀਂ ਮੀਟਿੰਗਾਂ ਕਰਦੇ ਰਹਾਂਗੇ ਤਾਂ ਜੋ ਅਸੀਂ ਆਪਦੇ ਜ਼ਿਲ੍ਹੇ ਨੂੰ, ਆਪਦੀ ਸਟੇਟ ਨੂੰ ਨਸ਼ਾ ਮੁਕਤ ਬਣਾ ਸਕੀਏ।
ਇਹ ਸਰ, ਜੋ ਇੱਕ ਰਾਤ ਨੂੰ ਗਸ਼ਤ ਕੀਤਾ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਜੀ?
ਮੈਂ ਕਿਹਾ
ਰਾਤ ਨੂੰ ਜਿਹੜੀ ਚੈਕਿੰਗ ਚੱਲ ਰਹੀ ਹੈ ਹੁਣ।
ਇਹ ਹਮੇਸ਼ਾ ਹੀ, ਇਸ ਤੋਂ ਪਹਿਲਾਂ ਵੀ ਚੈਕਿੰਗਾਂ ਚੱਲਦੀਆਂ ਸੀ। ਜਿਹੜੀ ਸਾਡੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਵੱਲੋਂ ਸਾਨੂੰ ਹਦਾਇਤ ਹੈ ਵੀ ਜਿਹੜੀਆਂ ਰਾਤ ਨੂੰ ਜਿਹੜੀਆਂ ਚੈਕਿੰਗ ਕੀਤੀਆਂ ਜਾਣ, ਜਿਹੜੇ ਨਾਕੇ ਲਾਏ ਜਾਣ ਤੇ ਜਿਹੜੇ ਕੋਈ ਬਾਹਰੋਂ ਕੋਈ ਨਸ਼ਾ ਕਰਨ ਵਾਲੇ, ਕੋਈ ਸਪਲਾਈ ਕਰਨ ਵਾਲੇ ਜਾਂ ਕੋਈ ਹੁੰਦੇ, ਉਹਨੂੰ ਬ੍ਰੇਕ ਕੀਤਾ ਜਾਏ। ਉਸ ਸੰਬੰਧੀ ਅਸੀਂ ਟਾਈਮ ਟੂ ਟਾਈਮ ਜਿਹੜੀ ਸਾਡੀ ਚੈਕਿੰਗ ਅਤੇ ਜਿਹੜੀ ਨਾਕਾਬੰਦੀ ਤਾਂ ਕਰਦੇ ਰਹਿੰਦੇ।